ਉਧਰ ਦੀ ਗੱਡੀ ਪੂਰੀ ਤੇਜ਼ ਆ ਰਹੀ ਸੀ, ਮੈਂ ਵੀ ਵਿੱਚ ਆ ਜਾਣਾ ਸੀ।
ਕਿਹੜੀ ਗੱਡੀ? ਇਹੀ ਗੱਡੀ?
ਹਾਂਜੀ, ਇਹ ਵਾਲੀ ਗੱਡੀ ਪੂਰੀ ਤੇਜ਼ ਹਾਂਜੀ, ਬਰੀਜਾ ਗੱਡੀ।
ਆ ਬਰੀਜਾ ਗੱਡੀ? ਜੀ।
ਤੇ ਇਹਨਾਂ ਨੇ ਇੱਕੋ ਲੱਤ ਜਦੋਂ ਵਿੱਚ ਮਾਰੀ ਤਾਂ ਜਿਹੜੇ ਬੰਦੇ ਜਿਨ੍ਹਾਂ ਦੀ ਲੱਤ ਵਗੈਰਾ ਟੁੱਟ ਗਈ, ਉਹ ਮਤਲਬ ਬਹੁਤ ਕੰਡੀਸ਼ਨ 'ਚ ਹੈ, ਮੈਂ ਦੱਸ ਨਹੀਂ ਸਕਦੀ, ਮੇਰਾ ਰੋੜਾ ਨਿਕਲ ਜਾਏਗਾ।
ਮੇਰੀ ਬੱਚੀ ਆ, ਮੈਂ ਚੀਕਾਂ ਮਾਰੀਆਂ, ਮੈਂ ਸਾਈਡ ਤੇ ਹੋ ਜਾ, ਗੱਡੀ ਬਹੁਤ ਤੇਜ਼ ਆ ਗਈ, ਜੋ ਖੜਾ ਖੜਾ ਚ ਨਾ ਵਿੱਚ ਮਾਰੀ ਆ। ਇੰਨਾ ਨੇਰਾ ਨਹੀਂ ਸੀ ਸਰ ਵੀ ਇਹਨਾਂ ਨੂੰ ਦਿਸ ਨਹੀਂ ਸੀ ਰਿਹਾ।
ਜਿਹਦੇ ਨਾਲ ਇਹ ਗੱਡੀ ਟਕਰਾਈ ਆ, ਉਹ ਕਾਹਦੇ ਤੇ ਸੀਗੇ?
ਉਹ ਰੇੜੀ ਤੇ ਸਮਾਨ ਆ ਟੈਂਟ ਵਾਲੀ।
ਹੈਲੋ ਗਾਇਸ, ਤੁਸੀਂ ਵੇਖ ਰਹੇ ਹੋ SAMANA HULCHAL NEWS ਤੇ ਮੈਂ ਪ੍ਰੇਮ ਵਧਵਾ। ਹੁਣੇ ਹੁਣੇ ਅਗਰਵਾਲ ਧਰਮਸ਼ਾਲਾ ਦੇ ਨਾਲ ਹੀ ਮੇਨ ਰੋਡ ਵੱਜਦਾ ਆਪਣੇ ਸਮਾਣਾ ਤੋਂ। ਹੁਣੇ ਹੁਣੇ ਇੱਕ ਬਰੀਜਾ ਕਾਰ ਦੇ ਨਾਲ ਦੋ ਤਿੰਨ ਵਾਹਨਾਂ ਦੀ ਬਹੁਤ ਹੀ ਗੰਭੀਰ ਟੱਕਰ ਹੋਈ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਵੀ ਰੇਹੜੇ ਵਾਲਿਆਂ ਦੇ ਵੀ ਜਿਹੜਾ ਰੇਹੜੀ ਵਾਲਾ ਜਿਹਦੇ ਵਿੱਚ ਗੱਡੀ ਲੱਗੀ ਹੈ, ਉਹਦੀਆਂ ਦੋਵੇਂ ਲੱਤਾਂ ਫ੍ਰੈਕਚਰ ਵੀ ਹੋ ਗਈਆਂ ਨੇ ਤੇ ਜਿਹੜੇ ਦੂਜੇ ਸੀਗੇ ਉਹਨਾਂ ਦੇ ਵੀ ਸੱਟਾਂ ਜ਼ਿਆਦਾ ਲੱਗੀਆਂ ਨੇ। ਤੇ ਗੱਲ ਇੱਥੇ ਆ ਕਿ ਵੀ ਜਿਹੜੇ ਹਿਸਾਬ ਨਾਲ ਇੱਥੇ ਜਾਮ ਲੱਗਦੇ ਨੇ ਤੇ ਇਹਨਾਂ ਨੂੰ ਕੋਈ ਕੰਟਰੋਲ ਨਹੀਂ ਹੋ ਰਿਹਾ, ਉਹਨਾਂ ਨੂੰ ਵੀ ਦੇਖਦੇ ਕਿਤੇ ਨਾ ਕਿਤੇ ਇਹ ਹਾਦਸਾ ਵਾਪਰਿਆ। ਤੇ ਜਿਹੜਾ ਇੱਥੇ ਆ ਵੀ ਦੱਸਣ ਦੀ ਲੋੜ ਹੈ ਕਿ ਵੀ ਇਹ ਗੱਡੀ ਵਾਲੇ ਉਸ ਨੂੰ ਸੱਟਾਂ ਮਾਰ ਕੇ ਫਰਾਰ ਵੀ ਹੋਣ ਦੀ ਕੋਸ਼ਿਸ਼ ਕੀਤੀ, ਜਿਹਦਾ ਕਿ ਵੀ ਮੌਕੇ ਤੇ ਆ ਕੇ ਪ੍ਰਸ਼ਾਸਨ ਦੇ ਕਰਮਚਾਰੀਆਂ ਨੇ ਆ ਕੇ ਆਪਣੀ ਇਹ ਕਾਰਵਾਈ ਕੀਤੀ ਉਹਨਾਂ ਨੇ। ਹੁਣ ਦੇਖਦੇ ਆ ਕੌਣ ਕੌਣ ਤੇ ਤੇ ਕਿਹਨਾਂ ਦੇ ਸੱਟਾਂ ਲੱਗੀਆਂ ਨੇ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਬੇਟਾ, ਕਿਵੇਂ ਹੋਇਆ ਐਕਸੀਡੈਂਟ ਇਹ?
ਅੰਕਲ ਜੀ, ਮੈਂ ਚੁੰਗੀ ਤੋਂ ਵਾਪਸ ਆ ਰਹੀ ਸੀ, ਮੇਰਾ ਘਰ ਇਧਰ ਇੰਦਰਾਪੁਰੀ 'ਚ ਹੈ ਤੇ ਮੈਂ ਇੱਥੇ 'ਚ ਰਹਿੰਦੀ ਹਾਂ। ਮੈਂ ਪਟਿਆਲੇ ਤੋਂ ਆਈ ਸੀ ਚੁੰਗੀ ਤੋਂ, ਮੰਮਾ ਨੂੰ ਕਿਹਾ ਮੈਨੂੰ ਲੈਣ ਆ ਜਾਓ, ਤੇ ਇੱਥੇ ਮੈਂ ਇੱਥੇ ਖੜੀ ਸੀਗੀ ਜਸਟ, ਇਹ ਸਾਹਮਣੇ ਪਤਾ ਨਹੀਂ ਇੱਧਰੋਂ ਦੀ ਆ ਰਹੀ, ਉੱਧਰੋਂ ਦੀ ਗੱਡੀ ਪੂਰੀ ਤੇਜ਼ ਆ ਰਹੀ ਸੀ, ਮੈਂ ਵੀ ਵਿੱਚ ਆ ਜਾਣਾ ਸੀ।
ਕਿਹੜੀ ਗੱਡੀ? ਇਹੀ ਗੱਡੀ?
ਹਾਂਜੀ, ਇਹ ਵਾਲੀ ਗੱਡੀ ਪੂਰੀ ਤੇਜ਼ ਹਾਂਜੀ, ਬਰੀਜਾ ਗੱਡੀ।
ਆ ਬਰੀਜਾ ਗੱਡੀ? ਜੀ।
ਤੇ ਇਹਨਾਂ ਨੇ ਇੱਕੋ ਲੱਤ ਜਦੋਂ ਵਿੱਚ ਮਾਰੀ ਤਾਂ ਜਿਹੜੇ ਬੰਦੇ ਜਿਨ੍ਹਾਂ ਦੀ ਲੱਤ ਵਗੈਰਾ ਟੁੱਟ ਗਈ, ਉਹ ਮਤਲਬ ਬਹੁਤ ਕੰਡੀਸ਼ਨ 'ਚ ਹੈ, ਮੈਂ ਦੱਸ ਨਹੀਂ ਸਕਦੀ, ਮੇਰਾ ਰੋੜਾ ਨਿਕਲ ਜਾਏਗਾ। ਉਹ ਉੱਤੋਂ ਦੀ ਗੱਡੀ ਦੇ ਉੱਤੋਂ ਦੀ ਐ ਟੱਪ ਕੇ ਇਹ ਫਿਰ ਵੀ ਅੱਗੋਂ ਜ਼ਬਾਨ ਲੜਾ ਰਹੇ ਅੱਗੋਂ ਅਸੀਂ ਫਿਰ
ਰੇੜੀ ਦੇ ਉੱਪਰ
ਕਿ ਵੀ ਜਿਹਦੇ ਵਿੱਚ ਇਹ ਗੱਡੀ ਲੱਗੀ ਹੈ, ਗੱਡੀ ਦੇ ਦੋਵੇਂ?
ਉਹਨਾਂ ਦੀ ਲੱਤਾਂ ਹੀ ਟੁੱਟ ਗਈਆਂ। ਦੋਨੇ ਲੱਤਾਂ ਟੁੱਟ ਗਈਆਂ। ਉਹਨਾਂ ਬਹੁਤ ਮਾੜੀ ਕੰਡੀਸ਼ਨ 'ਚ ਉਹਨਾਂ ਨੂੰ ਹਸਪੀਟਲ ਤੱਕ ਪਹੁੰਚਾਇਆ।
ਜਿਹੜੀ ਗੱਡੀ ਨਾਲ ਐਕਸੀਡੈਂਟ ਹੋਇਆ, ਗੱਡੀ ਤੇਜ਼ ਸੀ ਕਿ ਹੌਲੀ ਸੀ ਇਹ?
ਬਹੁਤ ਫਾਸਟ ਸੀਗੀ, ਬਚਣ ਦੀ ਮੈਨੂੰ ਲੱਗਦਾ ਉਹ ਬੰਦੇ ਦੀ ਬਹੁਤ ਉਮੀਦ ਘੱਟ ਹੈ।
ਤੁਹਾਡੇ ਵੀ ਨੁਕਸਾਨ ਹੈ ਗੱਡੀ?
ਨਹੀਂ ਜੀ, ਨਹੀਂ ਜੀ, ਮੇਰਾ ਨਹੀਂ, ਮੈਂ ਜਿੱਥੇ ਖੜੀ ਹਾਂਜੀ, ਬਿਲਕੁਲ ਮੇਰੇ ਬਿਲਕੁਲ ਨਾਲ ਸੀਗਾ ਜੀ।
ਤੁਹਾਡੇ ਬਿਲਕੁਲ ਸਾਹਮਣੇ ਹੋਇਆ ਇਹ?
ਮੈਂ ਸ਼ੁਕਰ ਕਰੋ ਇੱਧਰ ਹੋ ਗਈ, ਨਹੀਂ ਤਾਂ ਮੈਨੂੰ ਵੀ ਗੱਡੀ ਨੇ ਵਿੱਚ ਹੀ ਲੈ ਵੜਨਾ ਸੀਗਾ।
ਚਲ ਠੀਕ ਹੈ।
ਕਿਵੇਂ ਹੋਇਆ, ਕੁਝ ਦੱਸੋਗੇ?
ਸਰ, ਮੈਂ ਉਧਰੋਂ ਆ ਰਹੀ ਸੀ, ਗੁੜੀਆ ਖੜੀ ਸੀ, ਮੈਂ ਚੀਕਾਂ ਮਾਰੀਆਂ, ਪਰੇ ਹੋ ਜਾ, ਗੱਡੀ ਬੜੀ ਸਪੀਡ ਨਾਲ। ਗੱਡੀ ਨੇ ਰੇੜੀ ਵਾਲੇ ਬਿਲਕੁਲ ਨੋਰਮਲ ਜਾ ਰਹੇ ਸੀ ਨਾ, ਉੱਪਰ ਦੀ ਇਹਨੇ ਚੜਾਤੀ ਹੈ ਪੂਰੀ ਸਪੀਡ ਨਾਲ।
ਇਹ ਗੱਡੀ ਉੱਤੋਂ ਹੀ ਲੰਘ ਗਈ ਉਹਨਾਂ ਦੇ?
ਉੱਤੋਂ ਲੰਘੇ ਤੇ ਮੈਂ ਖੁਦ ਦੇਖਿਆ ਆਪਣੀ ਅੱਖਾਂ ਨਾਲ ਇਹ ਵੱਜੀ ਹੈ ਪੂਰੀ ਤੇਜ਼ੀ ਤਰੀਕੇ ਨਾਲ।
ਤੁਹਾਡੇ
ਹਾਂ, ਕੁੜੀ ਮੇਰੀ ਬਚੀ ਆ, ਮੈਂ ਚੀਕਾਂ ਮਾਰੀਆਂ, ਮੈਂ ਸਾਈਡ ਤੇ ਹੋ ਜਾ, ਗੱਡੀ ਬਹੁਤ ਤੇਜ਼ ਆ ਗਈ, ਜੋ ਖੜਾ ਖੜਾ ਚ ਨਾ ਵਿੱਚ ਮਾਰੀ ਆ। ਇੰਨਾ ਨੇਰਾ ਨਹੀਂ ਸੀ ਸਰ ਵੀ ਇਹਨਾਂ ਨੂੰ ਦਿਸ ਨਹੀਂ ਸੀ ਰਿਹਾ।
ਜਿਹਦੇ ਨਾਲ ਇਹ ਗੱਡੀ ਟਕਰਾਈ ਆ, ਉਹ ਕਾਹਦੇ ਤੇ ਸੀਗੇ?
ਉਹ ਰੇੜੀ ਤੇ ਸਮਾਨ ਆ ਟੈਂਟ ਵਾਲੀ ਤੇ ਨਾਲ ਪੈਪ ਸੀਗੇ ਉਹਨਾਂ ਕੋਲ।
ਕਿੰਨੀ ਕੁ ਦੇਰ ਪਹਿਲਾਂ ਹੋਇਆ ਐਕਸੀਡੈਂਟ?
ਹੁਣੇ ਹੋਇਆ ਥੋੜੀ ਦੇਰ ਸਰ, ਮੈਂ ਗੁੜੀਆਂ ਲੈਣ ਆਈ, ਥੋੜੇ ਕੁ ਚਿਰ ਅਸੀਂ ਉੱਥੇ ਹੀ ਸੀਗੇ ਜੀ।
ਮੇਰੇ ਤਾਂ ਲੱਤਾਂ ਵੀ ਕੰਬ ਰਹੀਆਂ ਨੇ ਟੈਨਸ਼ਨ ਹੋ।
ਨਹੀਂ ਨਹੀਂ ਬੇਟਾ, ਰਿਲੈਕਸ ਹੋ, ਕੋਈ ਨਹੀਂ।
ਉਹ ਤਾਂ ਜ਼ਬਾਨ ਇੰਨਾ ਹਨੇਰਾ ਨਹੀਂ ਸੀ ਸਰ, ਕੁਛ ਦਿਸ ਨਹੀਂ ਰਿਹਾ ਬੰਦੇ ਨੂੰ, ਬੰਦਾ ਦਿਸਦਾ ਇਸ ਟਾਈਮ ਦੇਖੋ। ਉਹ ਤਾਂ ਬਦਤਮੀਜ਼ੀ ਨਾਲ ਸਾਡੇ ਨਾਲ ਬੋਲ ਰਿਹਾ, ਮੈਂ ਉਹਨੂੰ ਫੋਨ ਲਾ ਦਾਂਗਾ, ਮੈਂ ਉਹਨੂੰ ਫੋਨ ਲਾ ਦਾਂਗਾ।
ਮੈਨੂੰ ਕਹਿੰਦਾ ਤੂੰ ਗੱਲ ਤਰੀਕੇ ਨਾਲ ਕਰ।
ਇਹ ਗੱਡੀ ਵਾਲਾ ਕਹਿੰਦਾ ਜੀ?
ਹਾਂ, ਮੈਨੂੰ ਕਹਿੰਦਾ ਗੱਲ ਤਰੀਕੇ ਨਾਲ।
ਹਾਂ, ਸਾਨੂੰ ਕਹਿੰਦਾ, ਮੈਂ ਕਿਹਾ ਲਾ, ਅਸੀਂ ਜਾਣ ਨਹੀਂ ਦਿੰਦੀਆਂ।
ਮੈਂ ਕਿਹਾ ਥੱਪੜ ਮੈਂ ਥਾਣੇ ਰਬੜ ਦਿੰਨੀ ਆ ਤੇਰੀ। ਉੱਤੋਂ ਉਹਨਾਂ ਨੂੰ ਨਹੀਂ ਦੇਖ ਰਿਹਾ ਜਿਨ੍ਹਾਂ ਨੂੰ ਸੱਟ, ਪੁੱਤ ਸਾਨੂੰ ਬੋਲ ਰਿਹਾ।
ਹਾਂ
ਅਸੀਂ ਇਹ ਕੁੱਤਾ ਚੱਕ ਰਹੇ, ਤੂੰ ਸਾਨੂੰ ਬੋਲ ਰਿਹਾ ਵੀ ਤੇਰਾ, ਕਹਿੰਦਾ ਤੂੰ ਬੋਲ ਕਿਵੇਂ ਰਹੀ ਹੈ ਵੀ ਤੇਰੇ ਐਕਸੀਡੈਂਟ ਤੇਰੇ ਮੋਰ ਤੇ ਮੂੰਹ ਤੋਂ ਘਾਟ ਕਰਦਾ, ਉਹਨਾਂ ਦੇ ਪਿਓ ਉਹਨਾਂ ਦੀ ਧੀ ਕਿਵੇਂ ਹੋਊਗਾ?
ਹਾਂ, ਤਿੰਨ ਲੱਤਾਂ ਜਗ੍ਹਾ ਟੁੱਟ ਗਈਆਂ ਉਹਨਾਂ ਦੀਆਂ ਸਰ, ਅਸੀਂ ਖੁਦ ਦੇਖਿਆ ਆਪਣੇ, ਬੜੀ ਮਾੜੀ ਹਾਲਾਤ 'ਚ ਨੇ ਬੰਦੇ ਵਿਚਾਰੇ।
ਵਿਚਾਰਾ ਸਾਰੀ ਜ਼ਿੰਦਗੀ ਕੰਮ ਨਹੀਂ ਕਰ ਸਕਦਾ। ਤੂੰ ਸਗੋਂ ਟੋਂਟ ਤਾਂ ਆਪਣੀ ਚੱਜ ਦੀ ਰੱਖ, ਜੇ ਤੂੰ ਮਾੜਾ ਕੰਮ ਕੀਤਾ ਤਾਂ ਬੋਲ ਤਾਂ ਤਰੀਕੇ ਨਾਲ ਸਹੀ ਤੂੰ ਰੱਖ। ਕਹਿੰਦਾ ਦੇ ਦੇ ਥਾਣੇ ਰਬੜ, ਮੈਂ ਬੋਲ ਰਿਹਾ ਅੱਗੋਂ।
ਉਹ ਕਹਿੰਦਾ
ਉਹ ਮੁੰਡਾ ਖੜਾ ਐਨਕਾਂ ਜੀਆਂ ਲਾ ਕੇ, ਕਿਹੜਾ ਆਹ ਪਾਗਲ ਜਾ।
ਮੈਂ ਫਲਾਣੇ ਨੂੰ ਫੋਨ ਲਾ ਲਾ, ਫੋਨ ਜਿਹਨੂੰ ਲਾਉਣਾ।
ਹਾਂ,
ਉਹ ਤੇ ਵਿਚਾਰੇ ਗਏ ਨੇ ਵਿਚਾਰੇ ਜ਼ਿੰਦਗੀ ਤੋਂ, ਕਿੰਨਾ ਉਹਨਾਂ ਬੁਰੀ, ਮਜ਼ਦੂਰ ਬੰਦੇ ਨੇ ਜੀ ਉਹ ਕਿਹੜਾ।
ਦੋ ਨੇ, ਦੋ ਜਣੇ ਆ ਉਹ,
ਦੋ ਤਿੰਨ ਜੇਕਰ ਹੋਰ ਜਾ ਰਿਹਾ ਸੀ, ਉਹਦੇ ਤੇ ਹੀ ਸੱਟਾਂ ਲੱਗੀਆਂ ਨਾ, ਸਕੂਟੀ ਤੇ ਜਾ ਰਿਹਾ ਸੀ, ਉਹਦੇ ਹੀ ਵੱਜੀਆਂ ਨੇ।
ਤਿੰਨ ਨੇ, ਤਿੰਨ ਨੇ ਜੀ, ਤਿੰਨ ਨੇ ਜੀ, ਤਿੰਨ ਨੇ।
ਤਿੰਨ ਜਣੇ ਆ।
ਸਾਡੇ ਸਾਹਮਣੇ ਦੋ ਸੀ, ਇੱਕ ਪਰਲੀ ਸਾਈਡ ਸੀਗਾ, ਉਹਨਾਂ ਨੂੰ ਚੱਕ ਕੇ।
ਤਿੰਨ ਜਾਂ ਉਹ ਸਕੂਟੀ ਤੇ ਜਾ।
ਜਿਹੜੇ ਜ਼ਿਆਦਾ ਫ੍ਰੈਕਚਰ ਨੇ ਉਹ ਰੇਹੜੀ ਵਾਲਾ ਸੀ ਉਹ।
ਹਾਂਜੀ, ਰੇਹੜੀ ਵਾਲੇ ਨੇ, ਉਹ ਰੇਹੜੀ ਵਾਲੇ ਨੇ।
ਧੰਨਵਾਦ ਜੀ।
ਠੀਕ ਹੈ ਸਰ।
ਸਾਈਡ ਤੇ ਖੜੇ ਸੀ, ਇੱਧਰੋਂ ਗੱਡੀ ਆ ਰਹੀ ਸੀ ਸਾਹਮਣੇੋਂ ਤੇ ਇਹਨਾਂ ਤੋਂ ਗੱਡੀ ਓਵਰਟੇਕ ਕਰ ਕੰਟਰੋਲ ਨਹੀਂ ਹੋਈ ਤੇ ਜਾ ਕੇ ਗੱਡੀ ਵਿੱਚ ਵੱਜੀ ਉਹਦੇ ਤੇ ਉਹ ਉਹਨਾਂ ਦੇ ਸੱਟਾਂ ਕਾਫੀ ਵੱਜੀਆਂ ਨੇ।
ਜਿਹਦੇ ਵਿੱਚ ਗੱਡੀ ਲੱਗੀ ਆ ਉਹ ਠੀਕ ਹੈ ਹੁਣ?
ਉਹਨੂੰ ਹੁਣ ਲੈ ਕੇ ਗਏ ਨੇ ਜੀ। ਹਾਂ, ਹੁਣੇ ਹੁਣੇ ਲੱਤਾਂ ਟੁੱਟ ਗਈਆਂ ਜੀ ਉਹਨਾਂ ਦੀਆਂ, ਕਾਫੀ ਜ਼ਿਆਦਾ ਸੀਰੀਅਸ ਨੇ ਜੀ।
ਲੱਤਾਂ ਦੋਵੇਂ ਟੁੱਟ ਗਈਆਂ?
ਹਾਂਜੀ, ਬਾਕੀ ਹਸਪੀਟਲ ਲੈ ਗਏ ਜੀ, ਸਿਵਲ ਹਸਪੀਟਲ ਲੈ ਗਏ ਉਹਨਾਂ ਨੂੰ। ਹਾਂ, ਕਾਫੀ ਸੱਟਾਂ ਨੇ, ਬਾਕੀ ਹੁਣ ਉੱਥੇ ਜਾ ਕੇ ਪਤਾ ਲੱਗੂਗਾ ਜੀ ਐਮਰਜੈਂਸੀ ਦੇ ਵਿੱਚ ਵੀ ਹਾਲਤ ਉਹਨਾਂ ਦੀ ਕਿਵੇਂ ਸੀ।
ਕਿੰਨੀ ਕੁ ਦੇਰ ਪਹਿਲਾਂ ਹੋਇਆ ਇਹ?
ਇਹ ਸਾਰੀ ਹੁਣ 5-7 ਮਿੰਟ ਪਹਿਲਾਂ ਹੋਇਆ ਜੀ। ਹਾਂ, 10 ਕੁ ਮਿੰਟ ਪਹਿਲਾਂ ਹੋਇਆ ਜੀ। ਤੇ ਬਾਕੀ।
ਆਹ ਉਰੋਂ ਚੱਕੀ ਹੋਈ ਸਕੂਟਰੀ।
ਕਿੱਦਾਂ ਹੋਇਆ ਬਾਈ ਜੀ ਇਹ?
ਅਸੀਂ ਦੁਕਾਨ 'ਚ ਤੇ ਜੀ, ਗੱਡੀ ਵਾਲੇ ਨੇ ਲਿਆ ਕੇ ਰੌਂਡ ਸਾਈਡ ਸਿੱਧੀ ਮਾਰੀ ਆ ਕੇ। ਪਹਿਲਾਂ ਚੱਕਿਆ ਉਹਨੇ ਮੋਟਰਸਾਈਕਲ ਰੇਹੜੀ 'ਚ ਲਾ ਕੇ, ਫਿਰ ਚੱਕਿਆ ਨਾਲ ਦੀ ਨਾਲ ਸਕੂਟਰੀ, ਉੱਥੋਂ ਚੱਕ ਕੇ ਉੱਥੇ ਮਾਰੀ। ਫਿਰ ਮੈਂ ਆਖਿਆ ਮੈਂ ਗੱਡੀ ਜੋ ਹੋ ਗਿਆ ਠੀਕ ਆ, ਵੀ ਗੱਡੀ ਉਰੀ ਖੜੀ ਰਹਿਣ ਦੇ। ਧੱਕੇ ਨਾਲ ਉੱਥੇ ਲੈ ਕੇ ਗਿਆ ਗੱਡੀ ਉਹ। ਚਾਬੀ ਦੁਬਾਰੇ ਬਹਿ ਕੇ ਇੱਕ ਲਾ ਲਿਆ ਸੀ ਨੇ, ਬਿਲਕੁਲ ਭੱਜਣ ਦੀ ਕੋਸ਼ਿਸ਼ ਕੀਤੀ ਜੀ। ਇੱਕ ਗੱਡੀ ਵਾਲੇ ਨੇ ਰੌਂਡ ਸਾਈਡ ਲਿਆ ਕੇ ਮਾਰੀ ਆ ਜੀ।
ਤੇ ਗੱਡੀ ਵਾਲੇ ਨੇ ਤੇ ਫੇਰ ਖੜਿਆ ਵੀ ਨਹੀਂ।
ਉਰੋਂ ਇੱਕ ਤਾਂ ਅਸੀਂ ਨੇ ਲਾ ਲਿਆ ਜੀ ਵੀ ਐਂ ਕਿਵੇਂ ਭੱਜੇਗਾ, ਦੂਆ ਧੱਕੇ ਨਾਲ ਚਾਬੀ ਲੈ ਕੇ ਮਾਰ ਕੇ ਸਲਫ ਗੱਡੀ ਉੱਥੇ ਲੈ ਗਿਆ ਭੱਜਣ ਦੀ।
ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਭੱਜਣ ਦੀ।
ਹਾਂ ਜੀ ਹਾਂ, ਬਿਲਕੁਲ ਜੀ ਬਿਲਕੁਲ। ਉਹ ਸਕੂਟਰੀ ਤੋੜਤੀ ਆ, ਮੋਟਰਸਾਈਕਲ ਨਾਲੇ ਲੱਤ ਟੁੱਟ ਗਈ ਉਹਦੇ ਬੰਦੇ ਦੀ।
ਗੱਡੀ ਵਾਲੇ ਨੂੰ ਤਾਂ ਫੜਿਆ, ਭੱਜ ਰਿਹਾ।
ਗੱਡੀ ਵਾਲੇ ਨੂੰ ਫੜਿਆ ਜੀ, ਇਹ ਰੋਕਿਆ, ਭੱਜ ਵੀ ਜਾਂਦਾ ਇਹ ਬੰਦੇ ਨਾ ਮੂਹਰੇ ਹੁੰਦੇ। ਚੱਕ ਦੁਕਾਨ 'ਚ ਸਮਾਨ ਲੈ ਰਹੇ ਤੇ ਇੱਥੇ ਆ ਉਰੇ ਸਕੂਟਰੀ ਖੜੀ ਆ। ਆਂਦੇ ਦਾ ਰੌਲਾ ਪਿਆ ਖੜਿਆ ਜੀ।
ਇਹ ਖੂਨ ਵੀ ਉਹਦਾ ਹੀ ਹੈ ਇਹ।
ਇਹ ਇੱਥੋਂ ਚੱਕ ਕੇ ਲਿਆਂਦੀ ਹੈ ਜੀ।
ਹੂੰ, ਉਰੇ ਅੱਗੇ ਅੱਗੇ ਆ, ਪੂਰੀ ਤਾਂ ਲੋੜ ਆ ਯਾਰ।
ਉੱਥੋਂ ਚੱਕੀ ਆਈ ਸਕੂਟਰੀ।
ਉਹ ਤਾਂ ਮੇਨ ਹੈ।
ਉਧਰੋਂ ਗੱਡੀ ਆ ਰਹੀ ਸੀ ਆਊਟ ਸਾਈਡ ਤੇ ਰੇੜੀ ਵਿੱਚ ਵੱਜੀ ਜੀ, ਰੇੜੀ ਦੇ ਉੱਪਰ ਦੀ ਮੋਟਰਸਾਈਕਲ ਦੇ ਉੱਪਰ ਦੀ ਪਲਟ ਗਈ ਰੇੜੀ ਸਾਈਡ ਤੋਂ ਤੇ ਮਤਲਬ ਮੇਰੇ ਵਿੱਚ ਵੱਜਣ ਲੱਗੀ ਸੀ, ਮੈਂ ਇੱਧਰ ਕੱਟ ਮਾਰਿਆ।
ਗੱਡੀ ਸਪੀਡ ਤੇ ਸੀ?
ਹਾਂ, ਸਪੀਡ ਤੇ ਸੀ।
ਮਤਲਬ ਬਹੁਤ ਜ਼ਿਆਦਾ ਤੇਜ਼ ਆਈ ਆ ਰੋਂਗ ਸਾਈਡ ਤੋਂ ਗੱਡੀ। ਜਦੋਂ ਇੱਕਦਮ ਮੋਟਰਸਾਈਕਲ 'ਚ ਵੱਜੀ, ਗੱਡੀ ਰੁਕਿਆ ਨਹੀਂ ਗੱਡੀ ਨੇ ਤੇ ਗੈਲੀ ਗੱਲ ਰੇੜੀ ਮਾਰੀ, ਰੇੜੀ ਦੇ ਵਿੱਚ ਲੈ ਲਿਆ ਉਹ ਬੰਦਾ, ਤਾਂ ਕਰਕੇ ਉਹਦੇ ਲੱਤਾਂ ਟੁੱਟ ਗਈਆਂ ਲੱਗਦਾ ਸਾਨੇ ਦੇਖਿਆ ਹੈਗਾ ਮੌਕੇ ਤੇ। ਫਿਰ ਅਸੀਂ ਉਹ ਬੰਦੇ ਨੂੰ ਚੱਕਿਆ ਤੇ ਉਹਦੇ ਘਰ ਫੋਨ ਕੀਤਾ, ਉਹਨੂੰ ਹਸਪੀਟਲ ਪਹੁੰਚਾਇਆ। ਉਹਦੇ ਸ਼ਾਇਦ ਉਹਦੇ ਘਰ ਦੇ ਆ ਗਏ ਹੁਣ। ਤੇ ਗੱਡੀ ਵਾਲੇ ਨੇ ਭੱਜਣ ਦੀ ਕੋਸ਼ਿਸ਼ ਕਰੀ ਆ ਤੇ ਅਸੀਂ ਉਹਨੂੰ ਕਿਵੇਂ ਨਾ ਕਿਵੇਂ ਕਰਕੇ ਰੋਕਿਆ, ਚਲੋ ਮੁੰਡਿਆਂ ਨੇ ਜਿਵੇਂ ਵੀ, ਤੇ ਉੱਥੇ ਜਾ ਕੇ ਉਹਦੀ ਚਾਬੀ ਕੱਢੀ ਆ, ਤਾਂ ਜਾ ਕੇ ਕਾਬੂ 'ਚ ਆਇਆ ਉਹ ਬੰਦਾ।
ਗੱਡੀ ਵਾਲੇ ਨੇ ਭੱਜਣ ਦੀ ਕੋਸ਼ਿਸ਼ ਕੀਤੀ ਮਾਰ ਕੇ ਸਾਈਡ?
ਬਹੁਤ ਬਹੁਤ ਕੋਸ਼ਿਸ਼ ਕਰੀ ਆ, ਕਹਿੰਦਾ ਮੈਨੂੰ ਤੁਸੀਂ ਕੌਣ ਹੋ, ਮੈਨੂੰ ਰੋਕ ਲਓਗੇ ਤੁਸੀਂ ਕਹਿੰਦਾ ਗੱਡੀ ਵਾਲਾ।
ਗੱਡੀ ਵਾਲਾ ਕਹਿੰਦਾ।
ਆ ਫੋਰਮੈਨ ਦਾ
ਸਮਾਨ ਲੈਣ ਵਗ ਗਈ ਦੁਕਾਨ ਦੇ ਅੰਦਰ ਜੀ। ਹਾਲੇ ਅਸੀਂ ਸਮਾਨ ਲੈ ਰਹੇ ਹਾਂ ਜੀ, ਸਕੂਟਰੀ ਸਾਡੀ ਇੱਧਰ ਸਾਈਡ ਤੇ ਖੜੀ ਆ ਜੀ। ਲਿਆ ਕੇ ਬਹੁਤ ਤੇਜ਼ ਗੱਡੀ ਦੀ ਇੱਧਰੋਂ ਜਿਹੜੀ ਆਈ ਹੈ ਜੀ,
ਪੜਾਕੇ ਹੀ ਪਿਆ ਜੀ, ਜਦੋਂ ਸਾਨੂੰ ਪੜਾਕੇ ਪੈਂਦੇ ਸੀ ਪਤਾ ਲੱਗਿਆ।
ਆਊਟ ਸਾਈਡ ਲਿਆ ਕੇ ਗੱਡੀ ਠੋਕੀ ਆ ਵਿੱਚ ਜੀ। ਰੇੜੀ ਵਾਲੀ ਦੀ ਉਧਰ ਆਪਦੀ ਸਾਈਡ ਤੇ ਜੀ, ਰੇੜੀ ਵਾਲੇ ਦੇ ਵਿੱਚ ਲਿਆ ਕੇ ਠੋਕੀ।
ਪਹਿਲਾਂ ਮੋਟਰਸਾਈਕਲ ਚੱਕਿਆ ਜੀ, ਫਿਰ
ਦੋ ਮੋਟਰਸਾਈਕਲ ਵਾਲੇ ਰਗੜੇ, ਇੱਕ ਸਕੂਟਰੀ ਰਗੜੀ।
ਕਿ ਵੀ ਇੱਕ ਗੱਡੀ ਨੇ ਤਿੰਨ ਜਣਿਆਂ ਨੂੰ ਦਰੜਿਆ ਇਹਨਾਂ ਨੂੰ।
ਹਾਂ ਜੀ ਹਾਂ, ਹਾਂ ਜੀ ਹਾਂ।
ਹਜੇ ਭੱਜਣ ਦੀ ਕੋਸ਼ਿਸ਼।
ਉਹਦੀਆਂ ਬੰਦੇ ਦੀਆਂ ਲੱਤਾਂ ਇਹ ਨਹੀਂ ਪਤਾ ਇੱਕ ਟੁੱਟੀ ਆ ਕਿ ਦੋ ਟੁੱਟੀਆਂ ਨੇ। ਇਹ ਹੁਣ ਗਾਹਾਂ ਇਲਾਜ ਪੁਲਿਸ।
ਆਪਣਾ ਇੱਕ senior citizen welfare association Samana ਨਾਲ ਰਿਲੇਟਡ ਆ, ਮੈਂਬਰ ਆ। ਤੇ ਜੋ ਮੈਂ ਪਹਿਲਾਂ ਵੀ ਸਰਕਾਰ ਨੂੰ ਕਈ ਵਾਰੀ ਕਹਿ ਚੁੱਕਿਆ ਵੀ ਇੱਥੇ ਜੋ ਟ੍ਰੈਫਿਕ ਰੂਲ ਹੈ ਉਹਨਾਂ ਦੀ ਪਾਲਣਾ ਕੀਤੀ ਜਾਵੇ ਔਰ ਟ੍ਰੈਫਿਕ ਸਪੀਡ ਬਣਾਈ ਜਾਵੇ ਸ਼ਹਿਰ ਦੇ ਵਿੱਚ ਲਿਮਟਡ ਆ। ਇੱਕ ਤੇਜ਼ ਰਫ਼ਤਾਰ ਗੱਡੀ ਆ ਰਹੀ ਸੀ, ਜੋ ਕਿ ਆਹ ਵੇਖੋ ਤੁਹਾਡੇ ਸਾਹਮਣੇ ਇੱਕ ਮੋਟਰਸਾਈਕਲ, ਇੱਕ ਉਹ ਬੰਦੇ ਨੂੰ ਰੈਫਰ ਕਰ ਦਿੱਤਾ ਗਿਆ ਹੈ, ਉਕਤ ਵਿਅਕਤੀ ਨੂੰ। ਇਹ ਸਿਰਫ ਟ੍ਰੈਫਿਕ ਦੇ ਰੂਲਾਂ ਦੇ ਉਲੰਘਣਾ ਕਰਨ ਕਰਕੇ ਹੋਇਆ, ਜੋ ਕਿ ਇੱਥੇ ਸਪੀਡ ਲਿਮਟ ਹੋਣੀ ਚਾਹੀਦੀ ਜ਼ਰੂਰੀ ਹੈ। ਸੋ ਇਹ ਮੇਰੀ ਬੇਨਤੀ ਆ ਸਰਕਾਰ ਅੱਗੇ ਵੀ ਇਹਨਾਂ ਰੂਲਾਂ ਦੀ ਪਾਲਣਾ ਕਰਾਈ ਜਾਵੇ ਔਰ ਇਹਨਾਂ ਤੇ ਅਮਲ ਕੀਤਾ ਜਾਵੇ ਤਾਂ ਜੋ ਕਿ ਇਹ ਐਕਸੀਡੈਂਟ ਨਾ ਹੋ ਸਕਣ। ਜਿਵੇਂ ਕਿ ਤੋੜ ਨਹਿਰ ਦੇ ਪੁਲ ਤੋਂ ਲੈ ਕੇ ਲੇਬਰ ਚੌਕ ਤੱਕ ਟ੍ਰੈਫਿਕ ਹੀ ਟ੍ਰੈਫਿਕ ਆ, ਗੱਡੀਆਂ ਖੜੀਆਂ ਹੋਈਆਂ ਨੇ, ਲੰਘਣ ਨੂੰ ਸੀਨੀਅਰ ਸਿਟੀਜ਼ਨ ਨੂੰ ਕਿਤੋਂ ਵੀ ਥਾਂ ਨਹੀਂ ਮਿਲ ਰਹੀ।
ਮੈਂ ਹਸਪਤਾਲ ਜਾ ਰਹੀ ਹਾਂ। ਠੀਕ ਹੈ, ਕਿਸੇ ਤੋਂ ਵੀ ਬੱਚੇ ਬੰਦਾ ਪ੍ਰੋਟੈਕਟ ਹੋ ਜਾਂਦਾ ਜੀ। ਚੱਕ ਅਸੀਂ ਚੱਕ ਸਾਡੇ ਕਨੀ ਪਏ ਸਾਰੇ, ਕੋਈ ਵੀਡੀਓ ਬਣਾ ਰਿਹਾ, ਕੋਈ ਚੰਗੀ ਗੱਲ ਨਹੀਂ। ਅਸੀਂ ਇਲਾਜ ਕਰਾਉਣ ਨੂੰ ਵੀ ਤਿਆਰ ਹਾਂ ਜੀ। ਹਾਂ।
ਮੈਡਮ ਦਾ ਫੋਨ, ਸਰਕਾਰੀ ਦਾ ਫੋਨ ਆ ਰਿਹਾ, ਪ੍ਰਾਈਵੇਟ ਲੈ ਗਏ।
ਉੱਥੇ ਵੀ ਲੈ ਆਓ ਜੀ, ਉੱਥੇ ਜਿੱਥੇ।
ਆ ਪੂਰੀ ਰਗੜਦੀ ਗਈ ਹੈ, ਨਾਲ ਸਕੂਟਰੀ ਤੋੜੀ ਹੈ ਕਬੂਤਰ ਦੇ।
ਉਹ ਵੀ ਵਿੱਚੋਂ ਸੀ।
ਹਾਂ ਜੀ।
ਇਹ ਇੱਧਰ ਸਾਈਡ।
ਉੱਥੇ ਚੱਕ ਕੇ ਲੈ।
ਗਲਤੀ ਕਰ ਰਹੇ ਤੋਂ ਬਾਜੀ ਗੱਲ
ਆਪਣਾ ਵੀ ਕਰਿਆ।
ਖੜੀ ਕਰ।
ਖੜੀ ਤਾਂ।
ਹੈਲੋ, ਤੂੰ ਕਿੱਥੇ ਆ? ਉਰਾ ਆ ਜਾ, ਚੌਂਕੀ ਚ ਲੈ ਕੇ ਉਹਨਾਂ ਨੂੰ ਬੰਦੇ।
ਆਓ ਜੀ, ਆ ਜਿਹਦਾ ਸਮਾਨ ਸੀ ਰੇਹੜੀ ਵਾਲਾ। ਇਹ ਹੈ ਉਹ ਗੱਡੀ ਜਿਹੜੀ ਕਿ ਵੀ ਬਹੁਤ ਸਪੀਡ ਤੇ ਗੱਡੀ ਸੀ, ਯਾਨੀ ਦੋ ਤਿੰਨ ਜਣਿਆਂ ਨੂੰ ਦਰੜਦੀ ਹੋਈ। ਇੱਕ ਰੇਹੜੀ ਸਵਾਰ ਦੇ ਜਾਣਕਾਰੀ ਮਿਲੀ ਹੈ ਕਿ ਵੀ ਲੱਤਾਂ ਵੀ ਟੁੱਟ ਗਈਆਂ ਨੇ ਤੇ ਬਹੁਤ ਹੀ ਜ਼ਿਆਦਾ ਗੱਡੀ ਸਪੀਡ ਤੇ ਸੀ। ਇਹ ਦੱਸਦੇ ਨੇ ਸੂਤਰਾਂ ਜਿਨ੍ਹਾਂ ਨੇ ਦੇਖਿਆ, ਨੇੜੇ ਖੜੇ ਸੀਗੇ। ਹੁਣੇ ਹੁਣੇ ਦੇਖ ਸਕਦੇ ਹੋ, ਇੱਥੇ ਅਗਰਵਾਲ ਧਰਮਸ਼ਾਲਾ ਦੇ ਨੇੜੇ ਇੱਕ ਐਕਸੀਡੈਂਟ ਹੋਇਆ। ਐਕਸੀਡੈਂਟ ਦੇ ਵਿੱਚ ਸਾਡੇ ਇੱਥੇ ਜਿਹੜੇ ਨੇੜੇ ਖੜੇ ਸੀਗੇ, ਜਿਨ੍ਹਾਂ ਨੇ ਦੇਖਿਆ, ਉਹਨਾਂ ਨੇ ਦੱਸਿਆ ਕਿ ਵੀ ਜਿਹੜੇ ਦੋ ਰੇਹੜੀ ਵਾਲੇ ਸੀਗੇ, ਉਹਨਾਂ ਦੇ ਸੱਟਾਂ ਜ਼ਿਆਦਾ ਲੱਗੀਆਂ ਨੇ।